ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਹੈ ਜੀਰਾ। ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। ਆ ਜਿਹੜੀਆਂ ਗਾਵਾਂ ਵਹਿੜਾਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਇੱਕ ਇੱਧਰ ਹੋਰ ਬਹੁਤ ਚੰਗੀ ਤਾਜੀ ਸੂਈ ਸਵਾਈ, ਚੰਗੇ ਦੁੱਧ ਵਾਲੀ, ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ ਸੂਈ ਸਵਾਈ ਵਹਿੜ, ਇੱਕ ਨਗ ਇਹ ਸੇਲ ਹੈ। ਪਹਿਲਾਂ ਇਧਰੋਂ ਸ਼ੁਰੂ ਕਰ ਲੈਨੇ ਆਪਾਂ ਤੇ ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿੰਨੇ ਆ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ ਤੇ ਮੋਗੇ ਤੋਂ 20 ਕਿਲੋਮੀਟਰ ਵਾਟ ਆ ਵੀਰੇ।
ਫੋਨ ਨੰਬਰ ਦੱਸ ਜੀ।
9781230900 ਵੀਰੇ।
ਇਹ ਤੋਂ ਹੀ ਕਰ ਲਾ ਸ਼ੁਰੂ ਪਹਿਲਾਂ, ਦੱਸੀ ਇਹਦੇ ਬਾਰੇ।
ਹਾਂਜੀ, ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਕੱਲ ਸੂਈ ਸੀ ਇਹ, ਮੰਨ ਲਓ ਐਸ ਵੇਲੇ 1-2 ਵਜੇ ਦੋ ਚਵਾਈਆਂ ਹੋ ਗਈਆਂ ਮੰਨ ਲਓ ਇਹਦੀਆਂ, ਇੱਕ ਕੱਲ ਸ਼ਾਮ ਵਾਲੀ, ਇੱਕ ਅੱਜ ਸੁਬਾਹ ਵਾਲੀ ਜੀ ਇਹਦੀ।
ਦੁਪਹਿਰੇ।
21 ਤੋਂ 22 ਕਿਲੋ ਦੁੱਧ ਦਿੱਤਾ ਵੀਰੇ ਵੱਛੀ ਦਾ ਇਹਦਾ, ਠੀਕ ਹੈ ਜੀ। ਦੂਜਾ ਸੂਆ ਸੂਈ ਆ, ਮਗਰ ਵੱਛਾ ਵੀਰੇ ਇਹਦਾ, ਤੇ ਜੇਰ ਜੂਰ ਦੀ ਪ੍ਰੋਪਰ ਓਕੇ ਆ ਵੀਰੇ, ਤੇ ਐਰ ਸ਼ਹਿਰ ਦੇ ਟੱਚ ਦੇ ਵਿੱਚ ਆ ਮੰਨ ਲਓ ਵੈੜ ਇਹ। ਬਾਕੀ ਜਿਹੜੀ ਲੇਵਾ ਥਾਣ ਵਜਨ ਵਜੂਦ ਤੁਸੀਂ ਆਪ ਹੀ ਦੇਖ ਲੈਣਾ ਕਿੰਨਾ ਵਾ ਹਨਾ।
ਸਹੀ ਹੈ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਕੱਲ ਦੁਪਹਿਰ ਦੀ ਗੋਰਾ ਕਹਿੰਦਾ ਸੂਈ ਹੈ ਐਸ ਕ ਟਾਈਮ ਦੀ। ਕੱਲ ਸ਼ਾਮ ਨੂੰ ਇਹਦੀ ਚਵਾਈ ਹੋ ਗਈ ਇੱਕ, ਤੇ ਇੱਕ ਚਵਾਈ ਅੱਜ ਸਵੇਰ ਹੋ ਗਈ, ਯਾਨੀ ਕਿ ਦੋ ਚਵਾਈਆਂ ਲੱਗ ਗਈਆਂ, ਤੀਜੀ ਚਵਾਈ ਇਹ ਸ਼ਾਮ ਨੂੰ ਹੋਊਗੀ। ਕੱਦ ਵੱਡਾ, ਵਜਨ ਬਹੁਤ ਹੈ, ਲੇਵਾ ਭਾਂਡਾ ਵੀ ਸੋਹਣਾ ਵੱਡਾ ਹਵਾਨਾ, ਗੁਲਾਬੀ ਥਣ ਮੋਟੇ ਮੋਟੇ, ਪੂਰੀ ਭਾਰੀ ਫੁੱਲ ਜਾਨ ਵਾਲੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ। 21-22 ਕਿਲੋ ਗੋਰਾ ਦੱਸਦਾ ਕਿ ਪਹਿਲੇ ਸੂਏ ਪਲੂਣ ਵੱਛੀ ਨੇ ਦੁੱਧ ਦਿੱਤਾ ਤੇ ਦਿੱਤਾ ਵੀ ਹੋਊ। ਵੈੜ ਵੀ ਵੱਡੀ ਆ, ਲੇਵਾ ਭਾਂਡਾ ਵੀ ਵੱਡਾ ਹੀ ਆ ਤੇ ਰਾਜੀ ਵੀ ਬਹੁਤ ਹੈ।
ਮੰਨ ਲਓ ਇਹਦਾ ਸੁਬਾਹ ਵੀ ਵੀਰੇ ਅੱਜ 8 ਤੋਂ 9 ਕਿਲੋ ਬੋਲਾ ਕੱਢਿਆ ਹੋਊਗਾ।
ਸੁਬਾਹ।
ਹਾਂਜੀ, ਜੇ ਕਿਸੇ ਭਰਾ ਨੇ 4 ਦਿਨਾਂ ਨੂੰ ਵੱਛੀ ਆਪਣੇ ਕੋਲ ਚੋ ਕੇ ਲੈਣੀ ਹੋਵੇ ਤਾਂ ਆਪਾਂ 20 ਕਿਲੋ ਬੋਲਾ ਚਵਾ ਕੇ ਦੇ ਦਾਂਗੇ ਅੱਜ ਤੋਂ ਚੌਥੇ ਦਿਨ ਨੂੰ, ਠੀਕ ਹੈ।
ਠੀਕ ਆ।
ਦੁੱਧ 25 ਦਊਗੀ, ਬਾਕੀ ਆਪਦੀ ਭਰਾ ਸਮਝ ਨਾਲ ਲੈ ਲਓ ਵੀ ਮੈਂ ਕਿੰਨਾ ਚੋ ਸਕਦਾ ਹਨਾ। ਵਜਨ ਦੇਖ ਲੈ ਬੈੜ ਦਾ ਕਿੰਨਾ ਵਾ,
ਸੁਬਾਹ ਗੋਰਾ ਕਹਿੰਦਾ 8 ਕਿਲੋ ਬੌਲਾ ਕੱਢਿਆ, ਯਾਨੀ ਕਿ ਸੁਬਾਹ 8 ਕਿਲੋ ਬੌਲਾ ਕੱਢਿਆ, ਆਥਣੇ ਵੀ 8 ਕਿਲੋ ਦਿਓ, ਯਾਨੀ ਕਿ 16 ਕਿਲੋ ਤਾਂ ਬੌਲੀ ਆ ਕੱਲ ਦੀ ਸੂਈ ਥੱਲੇ ਤਿਆਰ। ਗੋਰਾ ਕਹਿੰਦਾ ਅੱਜ ਤੋਂ ਚੌਥੇ ਦਿਨ ਨੂੰ 20 ਕਿਲੋ ਬੌਲਾ ਆਪਾਂ ਚਵਾ ਕੇ ਦੇ ਦਿਆਂਗੇ ਤੇ 25 ਕਿਲੋ ਦੁੱਧ ਗੋਰਾ ਦੱਸਦਾ ਕਿ ਵੈੜ ਖੁੱਲਾ ਪਿਆ ਜੂ।
ਜਾਨ ਦੇਖ ਲੈ ਵੀਰੇ, ਥਣ ਕਿੱਡਾ ਚੰਗਾ, ਲੇਵੇ ਦੀ ਸਟਾਰਟਿੰਗ ਮਿਲਾ ਵੀ ਧੁੰਨੀ ਤੋਂ ਲੈ ਕੇ ਐਨ ਬੈਗ ਸੂ ਤੱਕ ਲਾਈ ਫਿਰਦੀ ਆ। ਨਾਲੇ ਅਜੇ ਵੀ ਟਾਈਮ 2 ਵਜੇ ਦਾ ਹਨਾ। ਹਾਂਜੀ,
ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਹਜੇ ਅੱਧਾ ਦਿਨ ਪਿਆ। ਬਾਕੀ ਜਿਹੜੀ ਕੱਲ ਦੀ ਸੂਈ ਦੋਵਾਂ ਚਵਾਈਆਂ 'ਚ 16 ਕਿਲੋ ਬੌਲਾ ਕੱਢੀ ਜਾਂਦੀ ਆ। ਅੱਜ ਤੋਂ ਚੌਥੇ ਨੂੰ ਗੋਰਾ ਕਹਿੰਦਾ ਮੈਂ 20 ਕਿਲੋ ਦੁੱਧ ਚਵਾ ਦੂੰਗਾ ਤੇ ਫੇਰ ਤਾਂ 25 ਕਿਲੋ ਦੁੱਧ ਖੁੱਲਾ ਪਿਆਉਣਾ ਚਾਹੀਦਾ, ਕਿਉਂਕਿ ਸਹੀ ਮਾਇਨੇ ਪਸ਼ੂ ਦਸੀਂ 12 ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਆ ਥਣ ਵੇਖੋ ਪੂਰਾ ਚੰਗਾ, ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਹਵਾਨੇ ਦੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਪੂਰੀ ਚਮਕ ਦਮਕ ਵਾਲੀ, ਫੁੱਲ ਚੰਗੀ ਟੌਪ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੈੜ। ਕਿੰਨੇ ਦੀ ਗੋਰੇ? ਜੈ ਜੱਬਾ ਵੇਚਣ ਵਾਲੀ ਗੱਲ।
ਵੀਰੇ ਆਪਾਂ ਮੰਨ ਕੇ ਚੱਲੋ ਆਪਣੇ ਭਾਅ ਅੱਗੇ ਵੇਚਣ ਵਾਲੇ ਹੁੰਦੇ ਆ ਵੀ ਆਪਾਂ ਉਵੇਂ ਕੋਈ 1 5 10 ਨਹੀਂ ਮੰਗਣਾ ਹਨਾ, ਬਿਲਕੁਲ ਜਾਇਜ਼ ਮੁੱਲ ਵੀਰੇ 92,000 ਚੋਂ ਮਾਨਤਾਨ ਕਰ ਦਾਂਗੇ।
92 ਚੋਂ।
ਹਾਂਜੀ, ਮੰਨ ਲਓ ਵੀ ਫੁੱਲ ਵੱਡੀ ਵਜਨ ਵਜੂਦ, ਬਾਕੀ ਸਾਰੇ ਭਰਾ ਵੀਰੇ ਸਮਝਦਾਰ ਆਪ ਹੀ ਦੇਖ ਲਈ ਭਰਾਵਾਂ ਨੇ ਹਨਾ।
ਠੀਕ ਹੈ। ਇਹਦੀ ਫੈਟ ਫੂਡ ਵੀ ਵਧੀਆ ਹੋਊਗੀ।
ਫੈਟ ਵੀ ਵਧੀਆ ਹੋਊਗੀ, ਦੁੱਧ ਵੀ ਸੰਘਣਾ ਮੰਨ ਲਓ ਚਿੱਟਾ ਹੋਊਗਾ ਵੀਰੇ ਹਨਾ, ਤੇ ਦਊਗੀ ਵੀ ਮੰਨ ਲਓ ਖੁੱਲਾ ਦੁੱਧ। ਹਾਂਜੀ
ਦੋਸਤੋ ਦੁੱਧ ਦਿਓ ਵੀ ਖੁੱਲਾ, 25 ਕਿਲੋ ਗੋਰਾ ਕਹਿੰਦਾ ਖੁੱਲਾ ਦੁੱਧ ਪਿਆ ਜੂ। ਬਾਕੀ ਚਾਰਾਂ ਦਿਨਾਂ ਨੂੰ ਗੋਰਾ ਕਹਿੰਦਾ ਮੈਂ 20 ਕਿਲੋ ਚਵਾ ਕੇ ਦੇ ਦੂੰ।
ਅਜੇ ਤਾਂ ਵੀਰੇ ਜਦੋਂ ਬੱਚੀ ਦੁੱਧ ਤੇ ਆਈ ਨਾ 10 ਦਿਨਾਂ ਨੂੰ, ਉਦੋਂ ਦੱਸੂਗੀ ਮੈਂ ਕੁਛ ਹੈਗੀ ਆ।
ਹਾਂ, ਇਹ ਤਾਂ ਗੱਲ।
ਸਟਾਰਟਿੰਗ ਦੇਖ ਬੱਚੀ ਦੀ ਕਿੰਨੀ ਆ, ਦੇਖ
ਉੱਪਰੋਂ ਫੁੱਟ ਵਾਂਗੂ ਲੇਵਾ ਚੌੜਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ।
ਹੱਥ ਦੀ ਚਵਾਈ ਦਾ ਥਾਣ ਉੱਤੇ ਚੁੰਡੀ ਨਹੀਂ ਭਰੀ ਦੀ, ਪਲੀ ਵੇਖ ਲੈ ਕਿੰਨੀ ਆ ਬੱਚੀ।
ਇਹ ਤਾਂ ਗੱਲ ਹੈਗੀ ਆ।
ਹਾਂਜੀ,
ਪੂਰੀ ਚੰਗੀ, ਜਿੰਨੀ ਚੰਗੀ ਕਹਿ ਦਈਏ ਉਨੀ ਚੰਗੀ ਵੱਛੀ ਆ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜੇ ਕਿਸੇ ਨੇ ਆਪਦੇ ਫੋਨ ਤੇ ਵੀਡੀਓ ਕਾਲ ਕਰਕੇ ਵੇਖਣੀ ਆ ਤਾਂ ਅਗਲਾ ਵੇਖ ਸਕਦਾ। ਇੱਧਰ ਜਾਨਵਰ ਖੜੇ ਆ 5-6, ਇਹ ਵੀ ਤੁਹਾਨੂੰ ਵਿਖਾ ਦਿੰਨੇ ਆ। ਕਿਹੜੇ ਪਾਸੋਂ ਲੱਗੀ ਹੈ ਗੋਰੇ? ਜਿਹੜੇ ਪਾਸੋਂ ਮਰਜ਼ੀ ਲੱਗ ਪਾ।
ਪਹਿਲਾਂ ਇੱਧਰ ਵੀ ਵਿਖਾ ਦਿੰਦੇ ਆਪਾਂ, ਸੂਈ ਬੈੜ ਦਿਖਾ ਦਿੰਦੇ ਵੀਰੇ ਇੱਧਰ ਵੀ।
ਹੂੰ
ਇਹ ਬੈੜ ਵੀਰੇ ਦੂਜੇ ਸੂਏ ਸੂਈ ਆ, ਘੰਟੇ ਤੋਂ 1.5 ਘੰਟਾ ਇਹਨੂੰ ਸੂਈ ਨੂੰ ਹੋ ਗਿਆ।
ਹੂੰ ਹੂੰ
ਠੀਕ ਹੈ ਜੀ, 14 ਕਿਲੋ ਦੁੱਧ ਪਿਛਲੇ ਸੂਏ ਦਾ ਦੱਸਿਆ, ਮਗਰ ਬੱਚੀ ਜਰਸੀ ਨੂੰ ਜਨਮ ਦਿੱਤਾ ਵੀਰੇ ਇਹਨੇ।
ਜਰਸੀ ਬੱਚਾ, ਦੂਆ ਸੂਆ।
ਹਾਂਜੀ, ਦੂਜਾ ਸੂਆ ਜੀ।
ਕਿੰਨੇ ਦੀ ਗੋਰੇ? ਜਾਇਜ਼ ਆ ਭਾਈ ਇਹਦਾ ਵੀ।
ਇਹਦਾ ਵੀਰੇ 47,000 ਚੋਂ ਮਾਨਤਾਨ ਕਰ ਦਾਂਗੇ। ਕੱਦ ਪੂਰਾ ਫੁੱਲ ਬੱਚੀ ਦਾ, ਰੰਗ ਢੰਗ ਚਮਕ ਬਹੁਤ ਆ, ਮਗਰ ਵੀ ਬੱਚੀ ਬਹੁਤ ਚੰਗੀ ਆ।
ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਦੂਜਾ ਨੰਬਰ ਤੇ ਦੂਜਾ ਹੀ ਸੂਆ, 14 ਕਿਲੋ ਦੁੱਧ ਦਿੱਤਾ ਗੋਰਾ ਕਹਿੰਦਾ ਪਹਿਲਾਂ ਨੇ, ਥੋੜਾ ਸਮਾਂ ਹੀ ਹੋਇਆ ਸੂਈ ਨੂੰ, ਤੇ ਮਗਰ ਬੱਚਾ ਵੀ ਬਹੁਤ ਪਿਆਰਾ, ਜਰਸੀ ਵੱਛੀ ਆ, ਵੱਛੀ ਨੂੰ ਜਨਮ ਦਿੱਤਾ।
ਕੱਦ ਕਾਠ ਦੀ ਵੱਡੀ ਆ।
ਕੱਦ ਕਾਠ ਪੂਰਾ ਹੀ ਆ ਵੱਛੀ, ਇੱਕ ਨੰਬਰ ਵੀ ਕੱਦ ਵਾਲੀ ਆ ਵੱਛੀ, ਦੋ ਨੰਬਰ ਵੀ ਕੱਦ ਵਾਲੀ ਆ। ਇੱਕ ਨੰਬਰ ਵੀ ਫੁੱਲ ਹੀ ਜਾਨ ਚ ਹੈ, ਦੋ ਨੰਬਰ ਵੀ ਪੂਰੀ ਭਾਰੀ ਜਾਨ ਵਾਲੀ ਵੱਛੀ ਆ। ਹੋਰ ਘੰਟੇ ਖੰਡ ਤੇ ਜੇਰ ਪੈ ਜੂਗੀ, ਜੇਰ ਦੀ ਗੋਰਾ ਵੀਡੀਓ ਬਣਾ ਲੂ। ਬਾਕੀ ਗੋਰੇ ਦੇ ਕੈਮਰੇ ਲੱਗੇ ਆ, ਉਧਰ ਵੀ ਰਿਕਾਰਡਿੰਗ ਹੋ ਜਾਣੀ ਆ ਤੇ ਤੁਹਾਨੂੰ WhatsApp ਤੇ ਸੈਂਡ ਕਰ ਦੂਗਾ। ਥਣ ਇਹਦੇ ਵੀ ਸੋਹਣੇ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਚਮਕ ਦਮਕ ਵਾਲੀਆਂ ਵਹਿੜਾਂ, ਕਿਸੇ ਦੇ ਵੀ ਕੋਈ ਧਫੜੀ ਨਹੀਂ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀਆਂ। 3 ਨੰਬਰ ਤੇ ਆ ਜਾ ਗੋਰੇ।
3 ਨੰਬਰ ਬੈੜ ਦਾ ਵੀਰੇ ਦੂਜੇ ਸੂਏ ਸੂਣਾ ਵਾ, 10 ਦਿਨਾਂ ਦੀ ਕੱਚੀ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ। ਬਰੀਡ ਕੁਆਲਿਟੀ ਬਹੁਤ ਜ਼ਿਆਦਾ ਵਾ ਬੱਚੀ ਦੀ।
ਕਿੰਨੇ ਦੀ?
ਇਹਦਾ ਵੀਰੇ 45,000 ਚੋਂ ਮਾਨਤਾਨ ਕਰ ਦਾਂਗੇ।
2 ਨੰਬਰ ਦਾ ਕਿੰਨੇ ਚੋਂ?
ਉਹਦਾ 47 ਚੋਂ ਮਾਨਤਾਨ ਸੀ ਵੀਰੇ, ਇਹਦਾ 45 ਚੋਂ ਕਰ ਦਾਂਗੇ। ਹਾਂਜੀ,
ਕੱਢੀਏ ਬਾਹਰ ਨੂੰ। ਦੋਸਤੋ 2 ਨੰਬਰ ਗੋਰਾ ਕਹਿੰਦਾ 47 ਦੀ ਦੇ ਦਿਆਂਗੇ। ਮੱਝਾਂ ਵਰਗਾ ਦੁੱਧ ਹੋਣਾ ਤੇ 14 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 14-15 ਹੀ ਮੰਨ ਕੇ ਸੌਦਾ ਕਰ ਲਿਓ। ਤੇ 14-15 ਕਿਲੋ ਦੁੱਧ ਵਾਲੀ ਮੱਝ 1.5 ਲੱਖ ਦੀ ਆਉਂਦੀ ਆ ਤੇ 47 ਦੀ ਦੇ ਦੇਣੀ ਆ। 2 ਨੰਬਰ ਸੂਈ ਸਵਾਈ ਆ, ਜੇਰ ਵੀ ਗੋਰੇ ਦੇ ਘਰੇ ਹੀ ਪੈ ਜਾਣੀ ਆ, ਹੋਰ ਘੰਟੇ ਖੰਡ ਤੱਕਰ ਪੈ ਜੂਗੀ।
ਤੇ 3 ਨੰਬਰ ਇਹ 45 ਦੀ ਦੇ ਦਿਆਂ ਗੋਰਾ ਕਹਿੰਦਾ, 14 ਕਿਲੋ ਹੀ ਇਹਨੇ ਦੁੱਧ ਦਿੱਤਾ। ਇਹ ਵੀ ਜਰਸੀ ਬਰੀਡ ਦੀ ਵੱਛੀ ਆ, ਦੂਆ ਹੀ ਸੂਆ ਇਹ, ਥਣ ਇਹਦੇ ਵੀ ਸੋਹਣੇ। ਹੁਣ ਤੱਕ ਤੁਸੀਂ ਤਿੰਨ ਵੱਛੀਆਂ ਵੇਖ ਲਈਆਂ ਸਕਰੀਨ ਤੇ, ਤਿੰਨੇ ਵੱਛੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ। ਇਹ ਗੱਲ ਵਿੱਚ ਹੋਰ ਐਡ ਕਰ ਦੇਣਾ, ਕਿਉਂਕਿ ਗੋਰਾ ਪਸ਼ੂ ਵੇਚਦਾ ਘਰੇ ਤੇ ਤਾਂ ਕਰਕੇ ਥਣ ਭਾਂਡੇ ਸਾਫ ਸੁਥਰੇ ਵਾਲੇ ਪਸ਼ੂ ਗੋਰਾ ਲੈਂਦਾ, ਕੋਈ ਫੋਟਾਂ ਫੂਟਾਂ ਵਾਲਿਆਂ ਨਹੀਂ ਪਸ਼ੂ ਲੈਂਦਾ, ਹੱਥ ਦੀ ਚਵਾਈ ਵਾਲੇ ਥਣਾਂ ਵਾਲੇ ਪਸ਼ੂ ਲੈਂਦਾ ਤੇ ਲੈਂਦਾ ਵੀ ਸੀਲ ਸਾਊ ਆ, ਕਿਉਂਕਿ ਕੋਈ ਇਹਨੇ ਮੰਡੀ ਮੁੰਡੀ ਤੇ ਨਹੀਂ ਪਸ਼ੂ ਲਿਜਾਣੇ ਹੁੰਦੇ। ਬਾਕੀ ਕਿੰਨਾ ਚਿਰ ਹੋ ਗਿਆ ਇਸ ਘਰੋਂ ਵੀਡੀਓ ਬਣਾਉਂਦਿਆਂ ਨੂੰ, ਤੁਸੀਂ ਵੀ ਮਾਲ ਲੈਣ ਗੋਰੇ ਦੇ ਘਰੇ ਆਏ ਹੋਵੋਗੇ। ਨਰਮ ਜਿਹਾ ਬੰਦਾ, ਰੈਗੂਲਰ ਪਸ਼ੂ ਆਉਂਦੇ ਆ ਤੇ ਰੈਗੂਲਰ ਹੀ ਸੇਲ ਹੁੰਦੇ ਆ, ਤੇ ਇੱਕ ਅੱਧਾ ਪਸ਼ੂ ਵੇਚਣਾ ਔਖਾ ਹੋ ਜਾਂਦਾ ਜਿਹੜਾ ਭੈਣ ਭਰਾ ਮੁੱਲ ਜ਼ਿਆਦਾ ਕਰਦਾ, ਤੇ ਡੇਲੀ ਇਹ ਤਾਂ 5, 7, 10 ਵਹਿੜਾਂ ਸੇਲ ਕਰਦਾ। ਉਹ ਹੁਣ ਤੁਹਾਨੂੰ ਆਪ ਹੀ ਸਮਝ ਆ ਗਈ ਹੋਣੀ ਆ ਕਿ ਪਸ਼ੂ ਵੀ ਸਾਫ ਸੁਥਰੇ ਹੁੰਦੇ ਹੋਣਗੇ, ਭਾਅ ਵੀ ਜਾਇਜ਼ ਹੁੰਦਾ ਹੋਊਗਾ, ਤਾਂ ਹੀ ਡੇਲੀ ਇੰਨੇ ਪਸ਼ੂ ਵਿਕਦੇ ਆ, ਨਹੀਂ ਇੱਕ ਅੱਧਾ ਵੇਚਣਾ ਔਖਾ ਹੋ ਜਾਂਦਾ। ਅੱਗੇ ਆ ਜਾ ਗੋਰੇ 4 ਨੰਬਰ ਤੇ।
4 ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ।
ਲੇਵਾ ਭਾਂਡਾ ਬਹੁਤ ਆ ਨਾ ਇਹਦਾ,
ਬਹੁਤ ਜ਼ਿਆਦਾ ਲੇਵਾ ਕੱਢਿਆ ਵੀਰੇ ਵੱਛੀ ਨੇ। ਅਜੇ ਵੀ ਮੇਰੇ ਹਿਸਾਬ 'ਚ ਕੋਈ 2 ਦਿਨ ਕੱਢ ਜੂਗੀ ਵੱਛੀ ਵੀਰੇ, ਸੂੰਦੀ ਨਹੀਂ ਵੀ ਅਜੇ ਵੀ ਇਹਨੇ ਇਦੋਂ ਵੱਧ ਬਣਾ ਜਾਣਾ ਲੇਵਾ, ਓਨਾ ਹੀ ਅੱਗੇ ਓਨਾ ਹੀ ਪਿੱਛੇ ਵੀਰੇ। 14 ਤੋਂ 15 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ। ਵਜਨ ਵੋਜਨ ਬਰੀਡ ਕੁਆਲਿਟੀ ਬਹੁਤ ਜ਼ਿਆਦਾ ਵੱਛੀ ਦੀ।
ਕਿੰਨੇ ਦੀ?
ਇਹਦਾ ਵੀ ਵੀਰੇ ਮੁੱਲ ਕੋਈ ਨਹੀਂ, 46,000 ਚੋਂ ਛੋੜ ਇਹਦੀ ਕਰ ਦਾਂਗੇ।
ਲਓ ਜੀ, ਅੱਜ ਤਾਂ ਲੈਣ ਦੇਣ ਵਾਲੀ ਭਾ 40 ਤੇ 6 46 ਦੀ ਗੋਰਾ ਕਹਿੰਦਾ ਵੱਛੀ ਦੇ ਦੇਣੀ ਆ।
ਹਾਂਜੀ,
ਆ 3 ਨੰਬਰ 45 ਦੀ, 2 ਨੰਬਰ 47 ਦੀ, 14-15 ਕਿਲੋ ਦੁੱਧ ਗੋਰਾ ਕਹਿੰਦਾ ਦਿੱਤਾ ਇਹਨੇ ਪਹਿਲਾਂ ਨੇ 4 ਨੰਬਰ ਵੱਛੀ ਨੇ। ਜਿੰਨਾ ਲੇਵਾ ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਓਨਾ ਹੀ ਲੇਵਾ ਗਾਂਹ ਨੂੰ ਫਿਰਦਾ। ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਜਰਸੀ ਬਰੀਡ ਹੈ, ਗੋਰੀਆਂ ਮੇਮਾਂ ਵਰਗੀ ਆ। ਤੇ ਬਾਕੀ ਇੱਕ ਇਹਨਾਂ ਦੀ ਖਾਸੀਅਤ ਜਰਸੀਆਂ ਦੀ ਇਹ ਹੈ ਕਿ ਹੁੰਦੀਆਂ ਸੀਲ ਸਾਊ ਹੀ ਆ, ਭਾਵੇਂ ਜਵਾਕ ਚੋਲੇ, ਬੰਦਾ ਚੋਲੇ, ਬੁੜੀ ਚੋਲੇ, ਰੱਸੀ ਪਾਉਣੀ ਤਾਂ ਪਾ ਲਓ, ਨਹੀਂ ਪਾਉਣੀ ਤਾਂ ਵੀ ਕੋਈ ਚੱਕਰ ਨਹੀਂ।
ਵੱਛੀ ਨੇ ਸੂੰਦੀ ਸੂੰਦੀ ਨੇ ਵੀਰੇ ਲੇਵਾ ਬਹੁਤ ਕੱਢ ਜਾਣਾ, ਅਜੇ ਢਿੱਲ ਬਹੁਤ ਪਈ ਆ।
ਹਾਂ, ਹਜੇ 2 ਦਿਨ ਇਹਨੇ ਲੈ ਜਾਣੇ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ।
ਹਾਂਜੀ,
ਸੂੰਦੀ ਸੂੰਦੀ ਨੇ ਪੂਰਾ ਡਬਲ ਲੇਵਾ ਤਿਆਰ ਕਰਕੇ ਸੂਣਾ। ਬਾਕੀ ਲੇਵੇ ਦੀ ਤਿਆਰੀ ਹੁਣ ਵੀ ਬਹੁਤ ਹੈ, ਰਾਜੀ ਰੂਜੀ ਇਹ ਵੀ ਬਹੁਤ ਫੁੱਲ ਹੈ। ਬੂਥੀ ਬਾਥੀ ਆ ਨੇੜ ਤੋਂ ਵੇਖ ਲਓ, ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੇ ਵੱਛੀ 45,000 ਦੀ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ 14-15 ਕਿਲੋ ਵਾਲੀ ਵੱਛੀ ਤਾਂ ਭਾਵੇਂ ਕ੍ਰਾਸ ਵੈੜ ਹੋਵੇ ਕਿਹਨੇ ਦੇਣੀ ਹੈ। ਇਹ ਤਾਂ ਫੇਰ ਜਰਸੀ ਆ, ਹਰੇਕ ਦੀ ਡਿਮਾਂਡ ਹੁੰਦੀ ਆ ਕਿ ਬਾਈ ਯਾਰ ਜਰਸੀ ਲੈਣੀ, ਜਰਸੀ ਲੈਣੀ। 45 ਦੀ ਦੇ ਦੇਣੀ ਆ, ਹਜੇ 2 ਕੁ ਦਿਨ ਲੈ ਜਾਊਗੀ। ਦੁੱਧ 14-15, ਬਾਕੀ ਹੁਣ ਤਾਂ ਰੁੱਤ ਵਧੀਆ ਆ ਗਈ, ਸਿਆਲੋ ਸਿਆਲ ਕਰਮ ਵਾਲੀਆਂ ਵਧੀਆ ਦੁੱਧ ਪਿਆ ਦੇਣਗੀਆਂ।
ਗਰਮੀ 'ਚ ਤਾਂ ਤੁਹਾਨੂੰ ਵੀ ਪਤਾ ਥੋੜਾ ਜਿਹਾ ਪਸ਼ੂ ਔਖਾ ਰਹਿੰਦਾ। ਪਸ਼ੂ ਛੱਡੋ, ਗਰਮੀ 'ਚ ਤਾਂ ਬੰਦੇ ਬੁੜੀਆਂ ਸਾਰੇ ਹੀ ਔਖੇ ਹੁੰਦੇ, ਕਿਉਂਕਿ ਗਰਮੀ ਆਪਣੇ ਪੈਂਦੀ ਥੋੜੀ ਜਿਹੀ ਜ਼ਿਆਦੇ ਤੇ ਪਸ਼ੂ ਓਨਾ ਦਾਣਾ ਦੱਪਾ ਵੀ ਨਹੀਂ ਖਾਂਦਾ। ਤੇ ਸਿਆਲਾਂ 'ਚ ਮੌਸਮ ਵਧੀਆ ਹੁੰਦਾ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਆ ਜਾ ਗੋਰੇ ਅੱਗੇ 5 ਨੰਬਰ ਤੇ।
5 ਨੰਬਰ ਵੱਛੀ ਵੀਰੇ ਪਹਿਲਾ ਸੂਆ ਬਲੂਨ ਆ।
ਵੱਛੀ ਦਾ ਕੱਦ ਬਹੁਤ ਆ ਨਾ ਪਹਿਲਾਂ ਦੇ ਹਿਸਾਬ ਨਾਲ।
ਬਹੁਤ ਵੱਡੀ ਵੱਛੀ ਹੈ ਵੀਰੇ, ਬਰੀਡ ਕੁਆਲਿਟੀ ਦਾ ਕੋਈ ਅੰਤ ਹੀ ਹੈ ਨਹੀਂ ਇੰਨੀ ਹੈ ਵੱਛੀ ਦੀ। ਤੇ 10 ਤੋਂ 15 ਦਿਨ ਲਊਗੀ ਵੀਰੇ ਵੱਛੀ ਅਜੇ। ਤੇ ਵੀਰੇ?
ਕਿੰਨਾ ਕੱਢ ਜੂ ਪਹਿਲੇ ਨਹੀਂ
ਜਿੰਨੀ ਵੱਛੀ ਦੀ ਕੁਆਲਿਟੀ, ਵਜਨ, ਪੇਟਾ ਪੂਟਾ ਭਾਰਾ ਨਾ ਵੱਛੀ ਨੂੰ, ਮੰਨ ਲਾ 16-17 ਕਿਲੋ ਪਹਿਲੇ ਸੂਏ, ਜ਼ਿਆਦਾ ਨਹੀਂ ਇਹਨੂੰ ਕੋਈ।
ਕਿੰਨੇ ਦੀ?
ਇਹਦਾ ਵੀਰੇ 58,000 ਚੋਂ ਮਾਣ ਕਰਾਂਗੇ, ਪਰ ਤਿਆਰ ਕਰਕੇ ਵੱਛੀ ਦਾ ਭਾਵੇਂ 65 ਤੋਂ 70 ਦੀ ਜਿਵੇਂ ਮਰਜ਼ੀ ਵੇਚ ਲਈਏ।
10 ਦਿਨ ਲੈ ਜੂ।
10 ਤੋਂ 15 ਵੀਰੇ।
10 ਤੋਂ 15 ਦਿਨਾਂ ਦੇ ਆਸੇ-ਪਾਸੇ ਸੂਪੂ। ਗੋਰਾ ਕਹਿੰਦਾ ਜਿੱਦਣ ਤਿਆਰ ਹੋ ਜਾਂਦੀ ਆ ਉਦਣ ਦਾ ਭਾਵੇਂ 65 ਤੋਂ ਬਾਹਰ ਵੇਚ ਦਈਏ, ਪਰ ਅੱਜ ਦਾ ਮੁੱਲ ਹੈ 2 ਘੱਟ 60 ਦੀ, 58,000 ਦੀ। 58,000 ਚੋਂ ਥੋੜਾ ਘਣਾ ਛੋੜ ਛੱਪਾ ਮਾਨ ਤਾਨ ਵੀ ਹੋ ਜੂ। ਵੱਛੀ ਦਾ ਕੱਦ ਕੁੱਦ ਪੂਰਾ ਹੀ ਆ, ਜਿਹੜੇ ਹਿਸਾਬ ਨਾਲ ਪਹਿਲਾਂ ਨਾ ਉਸ ਹਿਸਾਬ ਨਾਲ ਕੱਦ ਕਾਠ ਫੁੱਲ ਹੀ ਆ ਵੱਛੀ ਦਾ।
ਕਰਕੇ ਵਜਨ ਵੁਜਨ ਬੂਥੀ ਬਾਥੀ ਮੰਨ ਲਾ।
ਹਾਂ, ਸੋਹਣੇ ਮੂੰਹ ਮੱਥੇ ਦੀ ਆ, ਬੋਦੀ ਵਾਲੀ ਵੱਛੀ। 16-17 ਕਿਲੋ ਗੋਰਾ ਕਹਿੰਦਾ ਖੁੱਲਾ ਦੁੱਧ ਪਿਆ ਜੂ। ਬਾਕੀ ਹਜੇ ਝੋਲ ਝੂਲ ਪਈ ਬਹੁਤ ਆ, ਕਿਉਂਕਿ ਦਿਨ 10 ਪਏ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਗੋਰਾ ਕਹਿੰਦਾ ਸੂਪੂ। ਤੇ ਜਿਹੜੇ ਤੁਸੀਂ 10 ਦਿਨ ਪੱਠੇ ਪਾਉਣੇ ਆ, ਉਹ ਜਿਹਾ ਗੋਰਾ ਕਹਿੰਦਾ ਅੱਜ ਮੁੱਲ ਵੀ ਆਪਾਂ ਜਾਇਜ਼ ਕੀਤਾ। ਜਿੱਦਣ ਤਿਆਰ ਹੁੰਦੀ ਉਦਣ ਤਾਂ ਗੋਰਾ ਕਹਿੰਦਾ 65 ਤੋਂ ਬਾਹਰ ਵੇਚਾਂਗੇ। ਜੇ ਕੋਈ ਅੱਜ ਸੌਦਾ ਕਰਦਾ ਭੈਣ ਭਰਾ, ਅੱਜ 50 ਤੇ 8 58 ਚ ਗੋਰਾ ਕਹਿੰਦਾ ਮਾਨ ਤਾਨ ਕਰ ਦੂੰਗਾ। ਤੇ ਜੇ ਕੋਈ ਭੈਣ ਭਰਾ 10 ਦਿਨਾਂ ਨੂੰ ਤਿਆਰ ਵੱਛੀ ਕਵੇ ਕਿ ਤੁਸੀਂ ਤਾਂ ਮੁੱਲ 58 ਕੀਤਾ ਸੀ, ਉਦਣ ਗੋਰਾ ਕਹਿੰਦਾ 65 ਤੋਂ ਬਾਹਰ ਦੇਊਂਗਾ। ਅੱਜ ਵੱਛੀ 58 ਦੀ ਗੋਰਾ ਕਹਿੰਦਾ ਦੇ ਦੇਣੀ ਆ, ਉਹਦੇ 'ਚ ਛੋਟ ਛੱਪਾ ਕਰ ਦੂ। ਉਹ ਤਾਂ ਚਲੋ ਥੋੜਾ ਥੋੜਾ ਮਾਨ ਤਾਨ ਸਾਰੇ ਨਗਾਂ 'ਚ ਹੀ ਹੋ ਜੂ, ਤੇ ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਕੋਈ ਚੱਕਰ ਨਹੀਂ। ਅੱਗੇ ਆ ਜਾ ਗੋਰੇ 6 ਨੰਬਰ ਤੇ।
6 ਨੰਬਰ ਵੈੜ ਨੇ ਵੀਰੇ ਤੀਜੇ ਸੂਏ ਸੂਣਾ ਵਾ ਤੇ ਦਿਨ ਲਊਗੀ ਇਹ ਵੀ 10 ਤੋਂ 15 ਵੀਰੇ ਮੰਨ ਲਓ। ਤੇ ਦੂਜੇ ਸੂਏ ਦਾ ਦੁੱਧ ਵੀਰੇ ਦਾ 19 ਕਿਲੋ ਦੁੱਧ ਦੱਸਿਆ ਆਪਾਂ ਨੂੰ ਮਾਲਕਾਂ ਨੇ। ਢਾਂਚਾ ਬਹੁਤ ਵੱਡਾ ਹਨਾ ਵੈੜ ਦਾ, ਬਾਡੀ ਲਾਈਨ ਬਹੁਤ ਚੰਗੀ ਆ। ਤੇ ਇਹਦਾ ਵੀਰੇ ਬਿਲਕੁਲ ਵਾਜਬ ਰੇਟ ਹੀ ਆ, ਮੰਨ ਲਾ ਆਪਣੀ ਭਾਅ ਨਾਲ ਲਈ ਆ, 48,000 ਚੋਂ ਮਾਨਤਾਨ ਕਰ ਦਾਂਗੇ।
ਕਿੰਨੇ ਦੀ? ਚੱਕੋ ਜੀ।
ਹਾਂਜੀ।
ਅੱਗੇ ਵੱਛੀ ਦੇ ਦੇਣੀ ਆ 40 ਤੇ 8, 40 ਤੇ 8, 48 ਦੀ ਮੇਰੇ ਹਿਸਾਬ ਨਾਲ। ਹਾਂ, ਉਹ ਪਰਲੀ ਵੱਛੀ ਦਾ ਮੁੱਲ ਵੀ 48 47 ਆ, ਪਰ ਇਹਦਾ 2 ਨੰਬਰ ਇਹ 47 ਦੀ। 19 ਲੀਟਰ ਗੋਰਾ ਕਹਿੰਦਾ ਦੁੱਧ ਦਿੱਤਾ ਇਹਨੇ ਦੂਜੇ ਸੂਏ ਤੇ ਤੀਜਾ ਸੂਆ। ਕੱਦ ਕੁੱਦ ਇਹਦਾ ਪੂਰਾ ਹੀ ਆ, ਖੁੱਲਾ ਡੁੱਲਾ ਢਾਂਚਾ, ਸੋਹਣਾ ਬਾਡੀ ਸਟਰਕਚਰ ਹੈ। ਇਹ ਵੀ 10 ਦਿਨਾਂ ਦੇ ਆਸੇ-ਪਾਸੇ ਸੂ ਪਊਗੀ, 10 ਤੋਂ ਕੋਈ 2 ਦਿਨ ਵੱਧ ਵੀ ਲੈ ਸਕਦੀ ਆ। ਉਹ ਤਾਂ ਚਲੋ ਓਨਾ ਫਾਇਦਾ ਹੀ ਆ, 2 ਦਿਨ ਵੱਧ ਲੈ ਗਈ ਤਾਂ ਪੂਰਾ ਹੋਰ ਲੇਵਾ ਚੰਗਾ ਤਿਆਰ ਕਰਕੇ ਸੂ।
ਇਹ ਗੋਰਾ ਕਹਿੰਦਾ ਆਪਾਂ ਨੂੰ ਭਾਅ ਚਾਹੀਦਾ, ਇਹ ਆਪਾਂ 48 ਦੀ ਦੇ ਦੇਣੀ ਆ। ਐ ਨਹੀਂਗਾ ਕਿ ਇਹਦਾ ਉਦਾਂ ਹੀ ਕਹਿੰਦਾ ਭਾਅ ਚਾਹੀਦਾ 48 ਦੇ ਦੇਣੀ। ਹੁਣ ਆਹ ਚੰਗੀ ਕਿੰਨੀ ਵੱਛੀ, ਇਹ ਗੋਰਾ ਕਹਿੰਦਾ ਆਪਾਂ 45 ਦੀ ਦੇ ਦੇਣੀ ਆ। ਜਿਵੇਂ ਜਾਨਵਰ ਆਇਆ ਉਦੋਂ ਉੱਤੇ ਆਪਦਾ ਨਫਾ ਲੈ ਕੇ ਗੋਰਾ ਪਸ਼ੂ ਸੇਲ ਕਰਦਾ, ਜਮਾਂ ਜਾਇਜ਼ ਭਾਅ ਉਹਦਾ ਵੀ 45। ਕਿਸੇ ਨੇ 45 ਦੀ ਵੱਛੀ ਨਹੀਂ ਦੇਣੀ। ਜੇ ਕਿਸੇ ਦੇ ਘਰੇ ਕੱਲੀ ਵੱਛੀ ਖੜੀ ਹੋਵੇ ਨਾ ਆਹ ਚਿੱਟੀ ਜੀ, ਤੇ ਅਗਲਾ 55 ਮੁੱਲ ਕਰੇ ਇਹਦਾ, ਪਰ ਗੋਰਾ ਕਹਿੰਦਾ ਆਪਾਂ 45 ਦੀ ਦੇ ਦੇਣੀ ਆ। ਮੈਂ ਵੀ ਬਹੁਤ ਵੀਡੀਓ ਬਣਾਉਣਾ ਤੇ ਤੁਸੀਂ ਵੀ ਬਹੁਤ ਵੀਡੀਓ ਵੇਖਦੇ ਹੋਵੋਗੇ ਆਪੋ ਆਪਣੇ ਫੋਨਾਂ 'ਚ, ਤੇ ਇਹੋ ਜਿਹੀ ਵੱਛੀ ਜਿਹਦੇ ਮਰਜ਼ੀ ਘਰੇ ਖੜੀ ਹੋਵੇ, 45 ਦੀ ਗੋਰੇ ਨੇ ਕਿਹਾ, 55 ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ ਸੀ। ਤੇ ਆਹ 48 ਦੀ ਛੋਟ ਛੱਪਾ ਹੋ ਜੂ ਮਾਨ ਤਾਨ। ਅੱਗੇ ਆ ਜਾ ਲਾਸਟ ਤੇ ਗੋਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਇੱਕ ਹਫ਼ਤੇ ਦੀ ਕੱਚੀ ਆ, ਠੀਕ ਹੈ ਜੀ। 17 ਤੋਂ 18 ਕਿਲੋ ਦੁੱਧ ਦਿੱਤਾ ਵੀਰੇ ਇਹਦਾ ਪਹਿਲੇ ਸੂਏ, ਮੰਨ ਲਓ ਦੂਜਾ ਸੂਆ ਹੁਣ ਸੂਗੀ ਵੱਛੀ ਇਹ। ਜਿੰਨੀ ਚੰਗੀ ਕਹਿ ਲਾ ਵੀਰੇ ਓਨੀ ਚੰਗੀ ਆ। ਤੇਰੇ ਪਿੰਡ ਦੀ ਵੈੜ ਆ ਇਹ।
ਅੱਛਾ।
ਹਾਂਜੀ, ਕੱਲ ਲਈ ਆਪਾਂ, ਤੇਰੇ ਪਿੰਡ ਦੀ ਵੈੜ ਆ ਇਹ, ਠੀਕ ਹੈ ਜੀ। 17 ਤੋਂ 18 ਕਿਲੋ ਵੀਰ ਨੇ ਦੱਸਿਆ ਵੀ ਐਨ ਖੁੱਲਾ ਦੁੱਧ ਪਾਉਂਦੀ ਰਹੀ ਆ। ਤੇ ਹਾਂ, ਘਰੇਲੂ ਤੇਰੇ ਪਿੰਡ ਦੀ ਆ ਵੀਰੇ, ਮੈਂ ਤੈਨੂੰ ਦੱਸਤਾ ਵੀ ਦੂਜਾ ਸੂਆ ਸੂਣਾ ਹੁਣ ਇਹਨੇ।
ਘਰੇਲੂ ਬੰਦਿਆਂ ਤੋਂ ਲਈ ਆ? ਠੀਕ ਹੈ।
ਹਾਂਜੀ
ਕਿੰਨੇ ਦੀ?
ਵੀਰੇ? ਮੰਨ ਕੇ ਚੱਲੋ ਵੀ ਵੈੜ ਜ਼ਿਆਦਾ ਰੁਪਈਆਂ ਦੀ ਤਿਆਰ ਕਰਕੇ ਤਾਂ, ਪਰ ਅੱਜ ਆਪਾਂ 62,000 ਚੋਂ ਮਾਨਤਾਨ ਕਰਾਂਗੇ ਵੱਛੀ ਦਾ, ਪਰ ਜਿੱਦਾਂ ਤਿਆਰ ਹੋਊਗੀ ਕੋਈ ਦੱਸੂਗੀ ਮੈਂ ਹੈਗੀ ਆ।
ਸਹੀ ਹੈ।
ਹਾਂਜੀ,
ਅੱਜ ਗੋਰਾ ਕਹਿੰਦਾ 62 ਦੀ ਦੇਵਾਂਗੇ ਵੈੜ, ਫੁੱਲ ਹੀ ਵੱਡੀ ਹੈ, ਜਦੋਂ ਤੁਰੂ ਵੇਖ ਹੀ ਲੈਣੀ ਤੁਸੀਂ। ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਪਸ਼ੂ ਜ਼ਿਆਦੇ ਆ, ਆਪਦੇ ਵੱਲੋਂ ਤਾਂ ਸਾਰੇ ਪ੍ਰੋਪਰ ਵਧੀਆ ਵਿਖਾਏ ਆ। ਬਾਕੀ ਤੁਹਾਡਾ ਹੱਕ ਬਣਦਾ ਜੇ ਕਿਸੇ ਨੇ
ਕੋਈ ਭਰਾ ਮਰਜੀ ਵੀਰੇ ਵੀਡੀਓ ਕਾਲ ਲਾ ਕੇ ਵੇਖ ਲਵੇ ਹਨਾ, ਵੀ ਬਾਅਦ ਚ ਆਪਾਂ ਲਾਂਭਾ ਨਹੀਂ ਲੈਣਾ।
ਹਾਂ ਵੀਡੀਓ ਕਾਲ ਤੇ ਤੁਸੀਂ ਜਾਨਵਰ ਦੀ ਤਸੱਲੀ ਕਰ ਸਕਦੇ ਆ। ਆ ਵੀ ਵੈੜ ਪੂਰੀ ਚੰਗੀ ਆ, ਮੇਰੇ ਪਿੰਡ ਤੋਂ ਗੋਰਾ ਕਹਿੰਦਾ ਲਈ ਆ, ਰੋਡਿਆਂ ਤੋਂ ਤੁਸੀਂ ਸਾਰੇ ਜਾਣਦੇ ਹੀ ਆ, ਮੇਰਾ ਰੋਡੇ ਪਿੰਡ ਹੈ।
ਬੱਚੀ ਦੀ ਚਮਕ ਚਮਕ ਵੇਖ ਲਾ ਵੀਰੇ, ਐਨ ਸੀਸੇ ਵਾਂਗੂ ਚਮਕਦੀ ਆ। ਤੇ ਥਾਂ ਲੇਵਾ ਦੇਖ ਲਾ ਕਿੰਨਾ ਐਨ ਕੱਟ ਵਾਲਾ ਲੇਵਾ ਕੱਢੂਗੀ, ਤੇ ਦੂਹਰਾ ਥਾਨ ਲੱਗਾ, ਢਿੱਲਾਂ ਢੁੱਲਾਂ ਵੇਖ ਲਾ, ਠੰਡੀ ਮਿੱਠੀ ਪੂਰੀ ਆ।
ਵਲ ਢਿੱਲਾਂ ਬਹੁਤ ਪਈਆਂ, ਠੰਡੀ ਮਿੱਠੀ ਫੁੱਲ ਆ, ਫਾੜੀ ਵਾਲਾ ਲੇਵਾ, ਕੱਟ ਉਵੇਂ ਪੈਂਦਾ, ਕੱਦ ਵੀ ਵੱਡਾ ਤੇ ਰਾਜੀ ਵੀ ਪੂਰੀ ਆ। 17-18 ਕਿਲੋ ਦੁੱਧ ਪਹਿਲਾਂ ਨੇ ਦਿੱਤਾ।
ਜਿੱਦਾਂ ਦੀ ਵੱਛੀ ਦੀ ਕੁਆਲਿਟੀ ਚਮਕਦਾ ਨਾ ਵੀਰੇ, ਕੋਈ ਸਾਂਭ ਵਾਲਾ ਬੰਦਾ ਲੈ ਜੇ 20 ਤੋਂ ਪਲੱਸ ਦੁੱਧ ਦੇ ਦੂਗੀ।
ਹਾਂ ਦੋਸਤੋ, ਐਡੀ ਵੱਛੀ ਨੂੰ 20 ਕਿਲੋ ਦੁੱਧ ਕੋਈ ਬਾਹਲਾ ਨਹੀਂ, ਦੁੱਧ ਦੇਣਾ ਸੇਵਾ ਨਾਲ ਹੀ ਹੁੰਦਾ, ਉਹ ਵੀ ਤੁਹਾਨੂੰ ਪਤਾ। ਸੁਬਾਹ ਅਗਲਾ 3-4 ਕਿਲੋ ਫੀਡ ਪਾਵੇ ਇਹਨੂੰ, ਸ਼ਾਮ ਨੂੰ 3-4 ਕਿਲੋ ਫੀਡ ਪਾਵੇ, ਤੇ ਨਾਰਮਲ ਫੀਡ ਹੈ। ਫਾਰਮਾਂ 'ਚ ਤਾਂ ਤੁਹਾਨੂੰ ਪਤਾ ਜਿੰਨਾ ਪਸ਼ੂ ਖਾ ਜੇ ਉਨੀ ਖਵਾ ਦਿੰਦੇ ਆ ਉਹ, ਤੇ ਫੇਰ ਹੀ ਉਹ ਦੁੱਧ ਦਾ ਡਰਮ ਭਰਦੀਆਂ। ਤੇ ਇਹਨੂੰ 20 ਕਿਲੋ ਦੁੱਧ ਬਾਹਲਾ ਨਹੀਂ, ਵੱਧਵੀਂ ਫੀਡ ਪਈ ਜਾਵੇ 3 ਕਿਲੋ ਜਾਂ 4 ਕਿਲੋ ਸੁਬਾਹ, 3 ਕਿਲੋ ਜਾਂ 4 ਕਿਲੋ ਸ਼ਾਮ ਨੂੰ, ਤੇ 20 ਕਿਲੋ ਵੱਛੀ ਨੂੰ ਦੁੱਧ ਬਾਹਲਾ ਨਹੀਂ, ਕਿਉਂਕਿ ਹੁਣ ਤਾਂ ਰੁੱਤ ਵਧੀਆ, ਸਿਆਲੋ ਸਿਆਲ ਜਿੰਨਾ ਪਾਲੋਗੇ ਓਨਾ ਚੋਲੋਗੇ, ਦੇ ਦੇਣੀ। ਗੋਰਾ ਕਹਿੰਦਾ ਇਹ
62,000 ਚੋਂ ਮਾਨ ਕਰ ਦਾਂਗੇ।
62 ਚੋਂ ਮਾਨ
ਬਾਕੀ ਮਾਨ ਤਾਨ ਵਾਲੇ ਵੀਰੇ ਰੇਟ ਆ ਨਾ ਵੀ ਜ਼ਿਆਦਾ ਸੌਦੇਬਾਜ਼ੀ ਵਾਲੇ ਨਹੀਂ ਆਪਣੇ, ਵੀ ਮਾਨ ਸਾਰੀਆਂ ਵੈੜਾਂ ਚੋਂ ਕਰਦਾ ਹੀ ਹੋਊਗਾ ਜਾਇਜ਼।
ਹੋਊਗਾ ਜੈ ਜੀ। ਤੇ ਤਿਆਰ ਹੋਈ ਵੱਛੀ ਤੁਹਾਨੂੰ ਵੀ ਪਤਾ ਕਿੰਨੇ ਦੀ ਅੱਜ ਆ ਹਫਤੇ ਦੀ ਕੱਚੀ ਆ, 75 ਦੇ ਆਸ-ਪਾਸ ਵਾਲਾ ਕੰਮ ਆ। ਅੱਜ ਗੋਰਾ ਕਹਿੰਦਾ 62 ਦੀ ਦੇ ਦਿਆਂਗੇ। ਉਹ ਤੁਹਾਨੂੰ ਵੀ ਪਤਾ ਹਫਤਾ ਜਿਹਨੇ ਸਾਂਭਣੀ ਆ ਤੇ ਉਹ 8-10 ਹਜ਼ਾਰ ਮੁੱਲ ਅੱਜ ਨੂੰ ਘੱਟ ਹੋਣਾ ਹੀ ਹੋਣਾ ਵਾ। ਇਹ ਸਾਰੇ ਨਗਾਂ ਦੀ ਸਾਰੀ ਤੁਹਾਨੂੰ A to Z information ਲੈ ਕੇ ਦੇ ਦਿੱਤੀ ਆ। ਅੱਜ ਦੀ ਵੀਡੀਓ 'ਚ 4-5 ਨਗ ਤਾਂ ਫੁੱਲ ਹੀ ਚੰਗੇ ਆ। ਆਹ ਇੱਕ ਨੰਬਰ ਬੱਚੀ ਸਾਰਿਆਂ ਨਾਲੋਂ ਹੀ ਚੰਗੀ ਆ। 25 ਕਿਲੋ ਖੁੱਲਾ ਦੁੱਧ ਪਿਆ ਜੂ। ਚਾਰਾਂ ਦਿਨਾਂ ਨੂੰ ਗੋਰਾ ਕਹਿੰਦਾ ਕੱਲ ਦੀ ਸੂਈ ਆ, 20 ਕਿਲੋ ਬੌਲਾ ਮੈਂ ਚਵਾ ਕੇ ਦੇ ਦੂੰਗਾ। ਤੇ ਜੇ ਚਾਰਾਂ ਦਿਨਾਂ ਨੂੰ ਗੋਰਾ 20 ਕਿਲੋ ਬੌਲਾ ਚਵਾ ਕੇ ਦਿੰਦਾ ਤੇ 25 ਕਿਲੋ ਬੱਚੀ ਨੇ ਖੁੱਲਾ ਦੁੱਧ ਪਿਆ ਦੇਣਾ, ਕਿਉਂਕਿ ਸਹੀ ਮੈਨੇ ਪਸ਼ੂ ਦਸੀ ਬਾਹਰੀ ਦੀ ਨਹੀਂ, ਜਿੱਦਣ ਕਣ ਚੱਲ ਪਿਆ, ਮੈਲਾ ਮੂਲਾ ਸੱਟ ਕੇ ਸਾਫ਼ ਹੋ ਗਈ, ਉਦਣ ਪਸ਼ੂ ਦੁੱਧ ਤੇ ਆਉਂਦਾ, ਉਦਣ ਇਹਨੇ ਖੁੱਲਾ ਦੁੱਧ ਪਿਆ ਦੇਣਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।